ਹਾਂਜੀ, ਕਿੱਦਾਂ ਸਾਰੇ? ਉਮੀਦ ਕਰਦੇ ਹੋਵੋਗੇ ਸਾਰੇ ਵਧੀਆ ਹੋਵੋਗੇ। ਆਪਣੀ ਅੱਜ ਦੀ ਵੀਡੀਓ ਸਾਰੀ ਸਾਰਿਆਂ ਦਾ ਸਵਾਗਤ ਆ। ਅੱਜ ਦੀ ਵੀਡੀਓ ਹੈਗੀ ਆਪਣੀ ਪਸ਼ੂਆਂ ਬਾਰੇ, ਆਪਾਂ ਜਿਹੜੇ ਦੇਸੀ ਨੁਸਖੇ ਦੱਸ ਦਿੰਦੇ ਆ ਵੀ ਦੇਸੀ ਇਲਾਜ ਬਾਰੇ, ਉਹਦੇ ਬਾਰੇ ਹੈ ਵੀ ਕਿਸੇ ਦੀ ਮੱਝ ਜਾਂ ਗਾਂ ਕਿਸੇ ਦੀ ਪਿੱਛਾ ਦਿਖਾਉਂਦੀ ਹੋਵੇ, ਉਹਦੇ ਬਾਰੇ ਵੀਡੀਓ ਆਪਣੀ। ਉਹਦੇ ਬਾਰੇ ਆਪਾਂ ਦੋ ਤਿੰਨ ਨੁਸਖੇ ਦੱਸਾਂਗੇ ਅੱਜ ਵੀ ਦੋਨੇ ਤਿੰਨ ਨੁਸਖੇ ਅਜਮਾ ਕੇ ਦੇਖ ਲਿਓ, ਵਧੀਆ। ਇਹਦੇ ਨਾਲ ਮੱਝ ਪਿੱਛਾ ਨਹੀਂ ਦਿਖਾਊਗੀ। ਗਰਮੀ ਦੇ ਦਿਨਾਂ ਵਿੱਚ ਆ ਕੇ ਵੈਸੇ ਹੀ ਮੱਝ ਜਾਂ ਜ਼ਿਆਦਾ ਜ਼ੋਰ ਮਾਰਨ ਲੱਗ ਜਾਂਦੀ ਹੈ, ਕਈ ਵਾਰੀ ਪਿੱਛਾ ਦਿਖਾਉਣ ਲੱਗ ਜਾਂਦੀ ਹੈ। ਆਪਾਂ ਉਹਦੇ ਬਾਰੇ ਦਵਾਈ ਦੱਸਾਂਗੇ ਅੱਜ। ਪੰਜ ਸੌ ਗ੍ਰਾਮ ਸੱਤਿਆਨਾਸੀ ਦੇ ਬੀਜ ਲੈ ਲਓ। ਪੰਜ ਸੌ ਗ੍ਰਾਮ ਸੱਤਿਆਨਾਸੀ ਦੇ ਬੀਜ ਲੈ ਕੇ ਉਹਨੂੰ ਕੁੱਟ ਕੇ ਬਰੀਕ ਕਰਕੇ ਉਹਦੇ ਪੰਜ ਦਿਨਾਂ ਦੀ ਦਵਾਈ ਕਰ ਲਓ। ਡੇਲੀ ਸ਼ਾਮ ਨੂੰ ਜਾਂ ਸਵੇਰੇ ਸੌ ਸੌ ਗ੍ਰਾਮ ਦੇ ਦਿਆ ਕਰੋ। ਇਹਦੇ ਨਾਲ ਪੰਜ ਦਿਨ ਦੇਣ ਨਾਲ ਆਪਣੀ ਪ੍ਰੋਬਲਮ ਠੀਕ ਹੋ ਜੂਗੀ। ਅਤੇ ਇੱਕ ਹੁੰਦੀ ਹੈ ਦੂਜੀ ਮਿਰਚੀ ਬੂਟੀ ਆਉਂਦੀ ਹੈਗੀ। ਮਿਰਚੀ ਮਿਰਚੀ ਬੂਟੀ ਨੂੰ ਲੈ ਆਓ, ਉਹਦੀ ਆਪਾਂ ਫੋਟੋ ਲਾ ਦਾਂਗੇ ਵੀਡੀਓ ਦੇ ਉੱਪਰ ਵੀ। ਮਿਰਚੀ ਬੂਟੀ ਕਹੀ ਜਾਂਦੀ ਹੈ ਆਪਣੀ, ਆਮ ਮਿਲ ਜਾਂਦੀ ਹੈ ਹਰੇਕ ਪਿੰਡ 'ਤੇ, ਉੱਥੇ ਟਿੱਬਿਆਂ 'ਤੇ ਜਾਂ ਨਹਿਰ ਦੀ ਪਟੜੀ ਦੇ ਨੇੜੇ ਤੇੜੇ ਆਮ ਮਿਲ ਜਾਂਦੀ ਹੈ। ਮਿਰਚੀ ਬੂਟੀ ਲੈ ਕੇ ਤਿੰਨ ਸੌ ਗ੍ਰਾਮ ਮਿਰਚੀ ਬੂਟੀ ਨੂੰ ਉਹਨੂੰ ਪਾਣੀ ਇੱਕ ਲੀਟਰ ਪਾਣੀ 'ਚ ਉਬਾਲ ਕੇ ਉਹਨੂੰ ਠੰਡਾ ਕਰਕੇ ਨਾਲ ਨਾਲ ਤਿੰਨ ਡੰਗ ਦੇ ਦਿਓ। ਨਾਲ ਨਾਲ ਪਿਲਾਉਣੀ ਹੈਗੀ, ਨਾਲ ਆਪਣੇ ਹੁੰਦੀ ਸੀ ਪਹਿਲਾਂ, ਜਾਂ ਪੈਪ ਜਾਂ ਬੋਤਲ ਲਾ ਕੇ ਉਹਦੇ ਨਾਲ ਪਿਲਾ ਦਿਓ। ਉਹਦੇ ਨਾਲ ਤਿੰਨ ਡੰਗ ਤਿੰਨ ਡੰਗ ਦੇ ਦਿਓ, ਤਿੰਨ ਡੰਗ 'ਚ ਉਹ ਸਹੀ ਹੋ ਜੂਗੀ। ਮਿਰਚੀ ਬੂਟੀ ਹੁੰਦੀ ਹੈ, ਮਿਰਚੀ ਬੂਟੀ ਦੀ ਆਪਾਂ ਫੋਟੋ ਲਾ ਦੂੰਗਾ ਮੈਂ ਵੀਡੀਓ 'ਚ, ਜਿਹੜੀ ਤੁਹਾਨੂੰ ਮਿਲ ਜੂਗੀ, ਆਮ ਮਿਲ ਜਾਂਦੀ ਹੈ ਆਪਣੇ ਪਿੰਡਾਂ 'ਚ, ਆਮ ਹੁੰਦੀ ਹੈ ਟਿੱਬਿਆਂ 'ਤੇ ਜਾਂ ਉੱਥੇ ਨਹਿਰ ਦੀਆਂ ਪੱਟੜੀਆਂ 'ਤੇ ਬਥੇਰੀ ਹੁੰਦੀ ਹੈ। ਇਹਦੇ ਨਾਲ ਵੀ ਜਿਹੜੀ ਮੱਝ ਪਿੱਛਾ ਦਿਖਾਉਂਦੀ ਹੈ ਆਪਣੀ, ਉਹ ਹਟ ਜੂਗੀ। ਤੀਜਾ ਹੈਗਾ, ਤੀਜਾ ਨੁਸਖਾ ਆਪਾਂ ਤੁਹਾਨੂੰ ਦੱਸਦੇ ਹਾਂ ਇੱਕ ਹੋਰ। ਜਿਹੜੀ ਤੀਜਾ ਨੁਸਖਾ ਹੈਗਾ ਉਹ ਅੱਧਾ ਕਿਲੋ ਚਿਕਨੀ ਸੁਪਾਰੀ, ਅੱਧਾ ਕਿਲੋ ਗੂੰਦ ਕਤੀਰਾ, ਅੱਧਾ ਕਿਲੋ ਹੈਗੀ ਛੱਟਾ ਮਿਸ਼ਰੀ। ਇਹ ਤਿੰਨੇ ਚੀਜ਼ਾਂ ਲੈ ਕੇ ਸ਼ਾਮ ਨੂੰ ਭੇ ਕੇ ਰੱਖ ਦਿਓ। ਇਹਨਾਂ ਦੀ ਤਿੰਨ ਡੰਗ ਦੀ ਡੋਜ਼ ਬਣਾ ਲਓ ਇਹਨਾਂ ਦੀ। ਸ਼ਾਮ ਨੂੰ ਭੇ ਕੇ ਰੱਖ ਦਿਆ ਕਰੋ ਇਹਨੂੰ, ਸਵੇਰੇ ਦੇ ਦਿਓ ਮੱਝ ਨੂੰ। ਤਿੰਨ ਡੰਗ ਦੇਣ ਨਾਲ ਮੱਝ ਆਪਣੀ ਜਿਹੜੀ ਪਿੱਛਾ ਜਾਂ ਫੂਲ ਫੁੱਲ ਦਿਖਾਉਂਦੀ ਹੈ ਥੋੜ੍ਹਾ ਬਹੁਤਾ, ਉਹ ਹਟ ਜੂਗੀ। ਤਿੰਨੇ ਨੁਸਖੇ ਨੇ ਜਿਹੜੇ ਵਰਤੇ ਹੋਏ ਨੇ, ਵਧੀਆ ਨੇ ਅਤੇ ਅਜਮਾਏ ਹੋਏ ਨੇ, ਜ਼ਰੂਰ ਇੱਕ ਵਾਰੀ ਟਰਾਈ ਕਰਿਓ। ਵੀ ਪਹਿਲਾ ਨੁਸਖਾ ਤਾਂ ਆਪਾਂ ਦੱਸਿਆ ਸੱਤਿਆਨਾਸੀ ਲੈਣੀ ਅੱਧਾ ਗਰਾ ਅੱਧਾ ਕਿਲੋ, ਉਹ ਪੰਜ ਡੰਗ ਦੀ ਪੰਜ ਦਿਨਾਂ ਦੀ ਦਵਾਈ ਹੈ, ਸ਼ਾਮ ਨੂੰ ਦੇ ਦਿਓ ਜਾਂ ਸਵੇਰੇ ਦੇ ਦਿਓ, ਸੌ ਸੌ ਗ੍ਰਾਮ ਦੇਣੀ ਹੈ ਸੱਤਿਆਨਾਸੀ। ਦੂਜਾ ਹੈਗਾ ਮਿਰਚੀ ਬੂਟੀ ਆ, ਦੇਸੀ ਆਮ ਮਿਲ ਜਾਂਦੀ ਆਪਣੇ ਖੇਤਾਂ 'ਚ ਜਾਂ ਕਿਤੇ ਨਹਿਰ ਦੀ ਪਟੜੀ ਦੇ ਟਿੱਬਿਆਂ 'ਚ ਹੁੰਦੀ, ਉਹਦੀ ਆਪਾਂ ਫੋਟੋ ਵੀ ਲਾ ਦਾਂਗੇ। ਤੀਜੀ ਹੈਗੀ ਆ ਅੱਧਾ ਕਿਲੋ ਸਿੱਟਾ ਮਿਸ਼ਰੀ, ਅੱਧਾ ਕਿਲੋ ਗੂੰਦ ਕਤੀਰਾ ਤੇ ਅੱਧਾ ਕਿਲੋ ਹੈ ਕਿਲੋ ਚਿਕਨ ਚਿਕਨੀ ਸੁਪਾਰੀ। ਚਿਕਨੀ ਸੁਪਾਰੀ ਹੈ ਜਿਹੜੀ ਆਮ ਆਪਣੇ ਜਿਹੜੇ ਪੰਸਾਰੀ ਹੁੰਦੇ ਨੇ, ਪੰਸਾਰੀ ਤੋਂ ਮਿਲ ਜੂਗੀ। ਪੰਸਾਰੀ ਨੂੰ ਜਾ ਕੇ ਕਹਿ ਦਿਓ, ਚਿਕਨੀ ਸੁਪਾਰੀ ਮਿਲ ਜਾਂਦੀ ਹੈ। ਇਹ ਤਿੰਨੇ ਨੂੰ ਸ਼ਾਮ ਨੂੰ ਭੇ ਕੇ ਰੱਖ ਦਿਓ ਤੇ ਸਵੇਰੇ ਮੱਝ ਨੂੰ ਦੇ ਦਿਆ ਕਰੋ। ਇਹ ਦੋਨੇ ਰਲ ਕੇ ਇਹ ਦੋ ਤਿੰਨ ਡੰਗ ਦੇਣ ਨਾਲ ਆਪਣੀ ਮੱਝ ਦਾ ਜਿਹੜਾ ਉਹ ਹੈ ਪਿੱਛਾ ਦਿਖਾਉਂਦੀ ਹੈ, ਫੁੱਲ ਦਿਖਾਣੀ, ਉਹ ਹਟ ਜੂਗੀ। ਇਹਦੇ ਨਾਲ ਪੱਕਾ ਰਿਜ਼ਲਟ ਹੈਗਾ। ਇੱਕ ਵਾਰ ਟਰਾਈ ਜ਼ਰੂਰ ਕਰਿਓ ਤੇ ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਆਪਣੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਇਹੋ ਜਿਹੇ ਨੁਸਖੇ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਹੁਣ ਦੋ ਚਾਰ ਦਿਨ ਆਪਣੇ ਬਿਜੀ ਕਰਕੇ ਆਪਣੀਆਂ ਵੀਡੀਓ ਨਹੀਂ ਆਈਆਂ ਪਿਛਲੇ ਹਫਤੇ, ਹੁਣ ਲਗਾਤਾਰ ਆਪਣੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਧੰਨਵਾਦ, ਜਿਉਂਦੇ ਵਸਦੇ ਰਹੋ।